ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀਗੇ ਮੱਝਾਂ ਵਾਲੇ ਅੰਦਰ ਰੜਕਾ ਝਾੜੂ ਮਾਰਨ। ਆਪਾਂ ਮੱਝਾਂ ਨੂੰ ਨਲ੍ਹਾਤਾ ਸੀਗਾ ਅਤੇ ਬਾਕੀ ਆਪਾਂ ਮੱਝਾਂ ਨਲ੍ਹਾਤੀਆਂ ਸੀ। ਮੱਝਾਂ ਨੂੰ ਨਲ੍ਹਾ ਕੇ ਫਿਰ ਆਪਾਂ ਇੱਧਰ ਮੱਝਾਂ ਕੱਚੇ ਬੰਨ੍ਹਤੀਆਂ ਸੀਗੀਆਂ ਅਤੇ ਆਪਾਂ ਲੱਗੇ ਹੁਣ ਡੰਗਰਾਂ ਵਾਲੇ ਰੜਕਾ ਮਾਰਨ। ਲਓ ਜੀ, ਉੱਧਰ ਆਪਾਂ ਡੰਗਰਾਂ ਦਾ ਨਿਬੇੜ ਆਏ ਸੀਗੇ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਵੀ ਰਜਾਈਆਂ ਦੇ ਛਾੜ ਧੋ ਦਿੰਦੀ ਹਾਂ। ਲੇਟ ਤਾਂ ਕਾਫੀ ਜ਼ਿਆਦਾ ਹੋ ਗਿਆ ਸੀਗਾ, ਮੈਂ ਕਿਹਾ ਚੱਲ ਧੋ ਦਿੰਦੀ ਹਾਂ, ਇਸ ਵਾਰੀ ਥੋੜ੍ਹੇ ਜਿਹੇ ਲੇਟ ਹੋ ਗਏ। ਚਲੋ ਜੀ, ਅੱਜ ਆਪਾਂ ਰਜਾਈਆਂ ਛਾੜ ਤਾਰ ਲਈਏ ਅਤੇ ਹੁਣ ਆਪਾਂ ਲੱਗੇ ਹਾਂ ਰਜਾਈਆਂ ਅਤੇ ਛਾੜ ਧੋਣ।
ਸੁੱਕ ਜੂ, ਫਿਰ ਛਾੜ ਧੋਵਾਂਗੇ। ਕੈਂਚੀ ਲੈਵਾਂ?
ਲਓ ਜੀ, ਛਾੜ ਆਪਾਂ ਧੋ ਲਏ ਸੀਗੇ ਅਤੇ ਬਾਕੀ ਸ਼ਾਮ ਦਾ ਟਾਈਮ ਆ ਅਤੇ ਬਾਕੀ ਹੁਣ ਆਪਾਂ ਲੱਗੇ ਹਾਂ ਦਾਲ ਸਬਜ਼ੀ ਨੂੰ ਤੜਕਾ ਲਾਉਣ ਅਤੇ ਦਾਲ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਆਪਾਂ ਪਕਾਵਾਂਗੇ ਮਗਰੋਂ ਰੋਟੀ।
ਲਓ ਜੀ, ਆਪਾਂ ਸਬਜ਼ੀ ਬਣਾ ਲਈ ਸੀ। ਆਪਾਂ ਸਬਜ਼ੀ ਬਣਾਈ ਸੀ ਘੀਆ। ਅਤੇ ਬਾਕੀ ਉਸ ਤੋਂ ਬਾਅਦ ਵੀ ਮਤਲਬ ਕਿ ਕਾਫੀ ਕੁ ਵੇਲਾ ਹੋ ਗਿਆ ਸੀ, ਹਨੇਰਾ ਹੋ ਗਿਆ ਸੀ, ਇਹਦੇ ਕਰਕੇ ਵੀਡੀਓ ਬਣਾ ਨਾ ਸਕੀ। ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ। ਅਤੇ ਬਾਕੀ ਹੁਣ ਆਪਾਂ ਸਵੇਰ ਟਾਈਮ ਆਪਾਂ ਲੱਗੇ ਹਾਂ, ਦੂਸਰੇ ਦਿਨ ਲੱਗੇ ਹਾਂ ਚੁੱਲ੍ਹੇ ਨੂੰ ਪੋਚਾ ਦੇਣ।
ਬਹੁਤ ਚੱਲਦੀ ਹੈ। ਉੱਪਰ ਥੋੜੀ ਮਿੱਟੀ ਲੱਗ ਗਈ, ਮਿੱਟੀ ਲੱਗੀ ਲੱਕੜੀ ਨਾਲ ਨਾਲ ਔਖਾ ਜਿਹੀ ਲੱਗੀ।
ਲਓ ਜੀ, ਚੁੱਲ੍ਹੇ ਨੂੰ ਆਪਾਂ ਪੋਚਾ ਦੇ ਦਿੱਤਾ ਸੀਗਾ ਅਤੇ ਬਾਕੀ ਆਪਣਾ ਰੋਟੀ ਪਾਣੀ ਦਾ ਨਿਬੜ ਗਿਆ ਅਤੇ ਰੋਟੀ ਪਾਣੀ ਦਾ ਨਿਬੇੜ ਕੇ ਆਪਣੇ ਝਾੜੂ ਪੋਚੇ ਦਾ ਵੀ ਨਿਬੜ ਗਿਆ ਸੀਗਾ ਅਤੇ ਆਪਾਂ ਬਰਤਨ ਵੀ ਸਾਫ਼ ਕਰ ਲਏ ਸੀਗੇ। ਅਤੇ ਬਾਕੀ ਆਪਾਂ ਲੱਗੇ ਹੁਣ ਕੱਪੜੇ ਧੋਣ। ਕੱਪੜੇ ਕਾਫੀ ਇਕੱਠੇ ਹੋ ਗਏ ਸੀ, ਇੱਕ ਦੋ ਦਿਨ ਹੋ ਗਏ ਧੋ ਨਹੀਂ ਸੀ ਹੋਏ, ਇਹਦੇ ਕਰਕੇ ਆਪਾਂ ਹੁਣ ਕੱਪੜੇ ਧੋ ਲਈਏ।
ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।